ਵਾਹਿਗੁਰੂ। ਜਾਮ ਗੁਰੂ ਹੋਏ ਵੱਲ, ਜਾਮ ਗੁਰੂ ਹੋਏ ਵੱਲ, ਧਣੇ ਕਿਆ ਗਰਬ ਦੀਜੈ। ਜਾਮ ਗੁਰੂ ਹੋਏ ਵੱਲ, ਲੱਖ ਬਾਹਿ ਕਿਆ ਕੀਜੈ। ਜਾਮ ਗੁਰੂ ਹੋਏ ਵੱਲ, ਗਿਆਨ ਅਰ ਧਿਆਨ ਅਨਨ ਪਰ। ਜਾਮ ਗੁਰੂ ਹੋਏ ਵੱਲ, ਸ਼ਬਦ ਸਾਖੀ ਸੋ ਸੱਚੇ ਘਰ। ਜੋ ਗੁਰੂ ਗੁਰੂ ਅਹਨਿਸ ਜਪੈ, ਜੋ ਗੁਰੂ ਗੁਰੂ ਅਹਨਿਸ ਜਪੈ, ਦਾਸ ਭੱਟ ਬੇਨਤ ਕਹੈ। ਜੋ ਗੁਰੂ ਗੁਰੂ ਅਹਨਿਸ ਜਪੈ, ਦਾਸ ਭੱਟ ਬੇਨਤ ਕਹੈ। ਜੋ ਗੁਰੂ ਨਾਮ ਰਿਦ ਮੈਂ ਧਰੈ, ਸੋ ਜਨਮ ਮਰਨ ਦੋ ਤੇ ਰਹੈ। ਜੋ ਗੁਰੂ ਨਾਮ ਰਿਦ ਮੈਂ ਧਰੈ, ਸੋ ਜਨਮ ਮਰਨ ਦੋ ਤੇ ਰਹੈ। ਵਾਹਿਗੁਰੂ। ਸਲੋਕ। ਕਬੀਰ ਮਹਿੰਦੀ ਕਰ ਕੈ ਘਾਲਿਆ, ਆਪ ਪਿਸਾਏ ਪਿਸਾਏ। ਤੈਂ ਸ਼ਹਿ ਬਾਤ ਨਾ ਪੁੱਛੀਆ, ਕਬੂ ਨ ਲਾਈ ਪਾਏ।
ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਜੀ ਦੀ ਤੀਸਰੇ ਪਾਤਸ਼ਾਹ ਜੀ Ramkali ki Var. ਆਓ ਅੱਜ ਇਸ ਦੀ ਦੂਸਰੀ ਪੌੜੀ ਅਤੇ ਉਸ ਦੇ ਨਾਲ ਜੋ ਦੋ ਸ਼ਲੋਕ ਹਨ, ਪਹਿਲਾ ਸ਼ਲੋਕ ਕਬੀਰ ਜੀ ਦਾ ਹੈ ਅਤੇ ਦੂਸਰਾ ਸ਼ਲੋਕ ਜੋ ਹੈ ਉਹ ਗੁਰੂ ਅਮਰਦਾਸ ਜੀ ਦਾ ਹੈ। ਜੋ ਪਹਿਲੇ ਸ਼ਲੋਕ ਦੇ ਵਿੱਚ ਕਬੀਰ ਜੀ ਨੇ ਜੋ ਉਪਦੇਸ਼ ਦਿੱਤਾ, ਉਸ ਨੂੰ ਹੀ ਦੂਸਰੇ ਸ਼ਲੋਕ ਵਿੱਚ ਗੁਰੂ ਅਮਰਦਾਸ ਜੀ ਨੇ ਹੋਰ ਵਿਸਥਾਰ ਵਿੱਚ ਦੱਸਿਆ। ਤੋ ਸਤਿਗੁਰੂ ਜੀ ਉਪਦੇਸ਼ ਕਰ ਰਹੇ ਹਨ, ਸ਼ਲੋਕ ਕਬੀਰ ਮਹਿੰਦੀ ਕਰ ਕੈ ਘਾਲਿਆ, ਆਪ ਪਿਸਾਏ ਪਿਸਾਏ। ਹੇ ਕਬੀਰ, ਆਪਣੇ ਆਪ ਨੂੰ ਮੈਂ ਮਹਿੰਦੀ ਦੇ ਵਾਂਗਰ, ਜਿਸ ਤਰ੍ਹਾਂ ਮਹਿੰਦੀ ਨੂੰ ਤਿਆਰ ਕਰਨ ਦੇ ਲਈ ਉਸ ਨੂੰ ਬਰੀਕ ਬਰੀਕ ਕਰਨਾ ਪੈਂਦਾ ਹੈ ਤਾਂ ਉਹ ਫਿਰ ਹੱਥ ਜਾਂ ਪੈਰਾਂ ਤੇ ਲੱਗਦੀ ਹੈ, ਇਸੇ ਤਰ੍ਹਾਂ ਕਬੀਰ ਜੀ ਕਹਿ ਰਹੇ ਹਨ ਕਿ ਮੈਂ ਆਪਣੇ ਆਪ ਨੂੰ ਮਹਿੰਦੀ ਦੇ ਵਾਂਗਰ ਬਰੀਕ ਕਰ ਲਿਆ, ਮਤਲਬ ਇੰਨੀਆਂ ਘਾਲਣਾ ਘਾਲੀਆਂ, ਮਹਿੰਦੀ ਕਰ ਕੇ ਘਾਲਿਆ, ਆਪ ਪਸਾਏ ਪਸਾਏ। ਜਿਸ ਤਰ੍ਹਾਂ ਮਹਿੰਦੀ ਨੂੰ ਬਾਰ-ਬਾਰ ਪੀਸ ਕੇ ਬਰੀਕ ਕੀਤਾ ਜਾਂਦਾ ਹੈ, ਇਸ ਤਰ੍ਹਾਂ ਮੈਂ ਆਪਣੇ ਆਪ ਨੂੰ ਘਾਲਾਂ ਘਾਲੀਆਂ ਤਾਂ ਜੋ ਉਸ ਪਰਮਾਤਮਾ ਦੇ ਨਾਲ ਮੇਲ ਹੋ ਸਕੇ। ਤੈ ਸ਼ਹਿ ਬਾਤ ਨ ਪੁੱਛੀਆਂ, ਕਬਹੂ ਨ ਲਾਈ ਪਾਏ। ਪਰ ਕਬੀਰ ਜੀ ਕਹਿ ਰਹੇ ਹਨ ਕਿ ਇੰਨੀਆਂ ਘਾਲਣਾ ਘਾਲਣ ਦੇ ਬਾਵਜੂਦ ਵੀ ਉਸ ਸ਼ਹਿ, ਉਸ ਵਾਹਿਗੁਰੂ ਨੇ ਮੇਰੀ ਬਾਤ ਹੀ ਨਹੀਂ ਪੁੱਛੀ, ਮੇਰੇ ਵੱਲ ਕਦੀ ਗੌਰ ਵੀ ਨਹੀਂ ਕੀਤਾ, ਮੇਰੀ ਸਾਰ ਹੀ ਨਹੀਂ ਲਈ। ਭਾਵੇਂ ਮੈਂ ਇੰਨੀਆਂ ਘਾਲਣਾ ਘਾਲੀਆਂ, ਜਿਸ ਤਰ੍ਹਾਂ ਕਿ ਮਹਿੰਦੀ ਨੂੰ ਬਰੀਕ ਬਰੀਕ ਕਰਕੇ ਉਸ ਨੂੰ ਫਿਰ ਹੱਥਾਂ ਪੈਰਾਂ ਤੇ ਲਾਈ ਜਾਈਦਾ ਹੈ, ਇਸ ਤਰ੍ਹਾਂ ਮੈਂ ਵੀ ਆਪਣੇ ਆਪ ਨੂੰ ਘਾਲਣਾ ਘਾਲ ਕਰਕੇ ਤਪ ਤਪ ਕੀਤੇ ਤਾਂ ਜੋ ਵਾਹਿਗੁਰੂ ਨੂੰ ਮਿਲ ਸਕਾਂ। ਪਰ ਉਹ ਸ਼ਹਿ ਨੇ, ਉਸ ਵਾਹਿਗੁਰੂ ਨੇ ਬਾਤ ਨਾ ਪੁੱਛੀਆਂ, ਮੇਰੀ ਬਾਤ ਵੀ ਨਹੀਂ ਪੁੱਛੀ, ਕਬੂ ਨਾ ਲਾਈ ਪਾਏ। ਅਤੇ ਭਾਵੇਂ ਮੈਂ ਮਹਿੰਦੀ ਵਰਗਾ ਬਣ ਕੇ ਘਾਲਣਾ ਘਾਲੀ ਗਿਆ, ਪਰ ਉਸ ਵਾਹਿਗੁਰੂ ਨੇ ਆਪਣੇ ਪੈਰਾਂ ਤੇ ਨਹੀਂ ਲਾਈ, ਅਰਥਾਤ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜਿਆ ਹੀ ਨਹੀਂ, ਭਾਵੇਂ ਮੈਂ ਇੰਨੀਆਂ ਘਾਲਣਾ ਘਾਲੀਆਂ। ਫਿਰ ਗੁਰੂ ਅਮਰਦਾਸ ਜੀ ਇਸੇ ਨੂੰ ਹੀ ਵਿਸਥਾਰ ਕਰਦੇ ਹੋਏ ਸ਼ਲੋਕ ਦੇ ਵਿੱਚ ਕਹਿ ਰਹੇ ਹਨ, ਕਿਉਂਕਿ ਇਹ ਜੋ ਸ਼ਲੋਕ ਹੈ ਭਗਤ ਕਬੀਰ ਜੀ ਦਾ, ਇਹ ਸ਼ਲੋਕ ਕਬੀਰ ਜੀ ਦੇ ਜੋ ਹਨ ਉਹਨਾਂ ਦੇ ਵਿੱਚ ਵੀ ਅੰਕਿਤ ਹੈ। ਉੱਥੇ ਤੇਰਾਂ ਸੌ ਸਤਾਹਠ ਅੰਗ ਦੇ ਉੱਤੇ ਇਹ ਪੈਂਹਠਵਾਂ ਸ਼ਲੋਕ ਹੈ, ਜੋ ਇਹ ਕਬੀਰ ਮਹਿੰਦੀ ਕਰ ਕੈ ਘਾਲਿਆ, ਆਪ ਪਿਸਾਏ ਪਸਾਏ, ਤੈਂ ਸ਼ਹਿ ਬਾਤ ਨਾ ਪੁੱਛੀਆਂ, ਕਬਹੂ ਨਾ ਲਾਈ ਪਾਏ। ਉਸ ਜਗ੍ਹਾ ਦੇ ਉੱਤੇ ਵੀ ਇਹ ਸ਼ਲੋਕ ਹੈ, ਪਰ ਦੋ ਕੁ ਸ਼ਬਦਾਂ ਦਾ ਫਰਕ ਹੈ। ਉੱਥੇ ਕੈ ਸ਼ਬਦ ਨਹੀਂ ਹੈ, ਕਬੀਰ ਮਹਿੰਦੀ ਕਰ ਘਾਲਿਆ, ਆਪ ਪਸਾਏ ਪਸਾਏ। ਇੱਥੇ ਕੈ ਸ਼ਬਦ ਹੈ, ਉੱਥੇ ਕੈ ਨਹੀਂ ਹੈ। ਤੈ ਸ਼ੈ ਬਾਤ ਨ ਪੁੱਛਿਆ, ਕਬੂ ਨ ਲਾਈ ਪਾਏ। ਇੱਥੇ ਸ਼ਬਦ ਪੁੱਛਿਆ ਹੈ, ਉੱਥੇ ਪੁੱਛਿਆ ਹੈ। ਤੈ ਸ਼ਬ ਸ਼ਹਿ ਬਾਤ ਨਾ ਪੁੱਛਿਆ, ਕਬਹੂ ਨਾ ਲਾਈ ਪਾਏ। ਇਹੀ ਸ਼ਲੋਕ ਉਸ ਜਗ੍ਹਾ ਦੇ ਉੱਤੇ ਵੀ ਅੰਕਿਤ ਹੈ। ਇਹ ਸ਼ਲੋਕ ਜੋ ਹਨ ਗੁਰੂ ਅਰਜਨ ਸਾਹਿਬ ਜੀ ਨੇ ਵਾਰਾਂ ਦੇ ਨਾਲ ਲਾਏ ਹਨ, ਕਿਉਂਕਿ ਪਹਿਲੀ ਵਾਰ ਜੋ ਹੈ ਗੁਰੂ ਅਮਰਦਾਸ ਜੀ ਦੀ ਉਹ ਕੱਲੀਆਂ ਪੌੜੀਆਂ ਹੀ ਸਨ। ਉਸ ਦੇ ਵਿੱਚ ਜੋ ਸ਼ਲੋਕ ਲਿਖੇ ਗਏ ਹਨ ਉਹ ਗੁਰੂ ਅਰਜਨ ਸਾਹਿਬ ਜੀ ਨੇ ਲਾਏ ਹਨ। ਤੋ ਇਸ ਸ਼ਲੋਕ ਦੇ ਵਿੱਚ, ਕਿਉਂਕਿ ਪਹਿਲੇ ਸ਼ਲੋਕ ਦੇ ਵਿੱਚ ਕਬੀਰ ਜੀ ਦਾ ਸ਼ਲੋਕ ਹੈ, ਉਸ ਸ਼ਲੋਕ ਦੀ ਬਾਬਤ ਹੀ ਨਾਲ ਗੁਰੂ ਅਮਰਦਾਸ ਜੀ ਦਾ ਸ਼ਲੋਕ ਲਿਖਿਆ ਗਿਆ। ਮਹੱਲਾ ਤੀਜਾ। ਨਾਨਕ ਮਹਿੰਦੀ ਕਰ ਕੈ ਰਖਿਆ, ਸੋ ਸ਼ਹ ਨਦਰ ਕਰੇ। ਹੇ ਨਾਨਕ, ਇਹ ਜੋ ਮਹਿੰਦੀ ਵਰਗੀ ਘਾਲ ਕਮਾਈ ਕੀਤੀ ਹੈ, ਇਹ ਵੀ ਉਸ ਵਾਹਿਗੁਰੂ ਨੇ ਹੀ ਕਰਵਾਈ ਹੈ। ਇਹ ਜੋ ਘਾਲਣਾ ਕੀਤੀ ਹੈ, ਇਹ ਜੋ ਤਪੱਸਿਆ ਕੀਤੀ ਹੈ, ਉਸ ਵਾਹਿਗੁਰੂ ਨੂੰ ਮਿਲਣ ਦੀ ਜੋ ਵੀ ਘਾਲ ਘਾਲਣਾ ਕੀਤੀ ਹੈ, ਉਹ ਵਾਹਿਗੁਰੂ ਨੇ ਹੀ ਕਰਾਈ ਹੈ। ਉਸ ਅਕਾਲ ਪੁਰਖ ਦੀ ਮਿਹਰ ਦੇ ਨਾਲ ਹੀ ਹੋਈ ਹੈ।
ਆਪੇ ਪੀਸੇ ਆਪੇ ਘਸੈ, ਆਪੇ ਲਾਏ ਲਏ। ਜਦੋਂ ਉਹ ਸ਼ਾਹ ਜੋ ਹੈ, ਮਾਲਕ ਜੋ ਹੈ, ਉਹ ਨਜ਼ਰ ਕਰਦਾ ਹੈ, ਫਿਰ ਹੀ ਇਹ ਜੋ ਮਹਿੰਦੀ ਹੈ ਉਸ ਨੂੰ ਉਹ ਆਪ ਹੀ ਪਿਸਾਂਦਾ ਹੈ, ਆਪ ਹੀ ਉਸ ਨੂੰ ਰਗੜਦਾ ਹੈ, ਆਪ ਹੀ ਉਸ ਨੂੰ ਪੈਰਾਂ ਤੇ ਆਪਣੇ ਲਾਉਂਦਾ ਹੈ। ਅਰਥਾਤ ਜਦੋਂ ਉਸ ਵਾਹਿਗੁਰੂ ਦੀ ਨਜ਼ਰ ਹੁੰਦੀ ਹੈ ਤਾਂ ਫਿਰ ਹੀ ਇਹ ਜੀਵ ਜੋ ਹੈ, ਮਨੁੱਖ ਜੋ ਹੈ, ਘਾਲਣਾ ਕਰਦਾ ਹੈ, ਫਿਰ ਹੀ ਇਹ ਉਹ ਵਾਹਿਗੁਰੂ ਦੇ ਨਾਲ ਜੁੜਨ ਦੀ ਮਿਹਨਤ ਕਰਦਾ ਹੈ। ਪਰ ਇਸ ਕਰਵਾਉਂਦਾ ਉਹ ਵਾਹਿਗੁਰੂ ਹੀ ਹੈ, ਉਹੀ ਆਪ ਹੀ ਪੀਸੈ ਆਪੇ ਘਸੈ ਆਪੇ ਹੀ ਲਾਏ ਲਏ। ਉਹ ਮਹਿੰਦੀ ਨੂੰ ਆਪ ਹੀ ਪੀਸਦਾ ਹੈ, ਆਪ ਹੀ ਰਗੜਦਾ ਹੈ ਅਤੇ ਆਪ ਹੀ ਫਿਰ ਆਪਣੇ ਪੈਰਾਂ ਤੇ ਲਾਉਂਦਾ ਹੈ। ਅਰਥਾਤ ਉਹ ਮਨੁੱਖ ਦੀਆਂ ਘਾਲਣਾ ਜੋ ਮਨੁੱਖ ਕਰਦਾ ਹੈ ਉਸ ਵਾਹਿਗੁਰੂ ਨੂੰ ਮਿਲਣ ਦੀਆਂ, ਉਹ ਘਾਲਣਾ ਵੀ ਉਹ ਵਾਹਿਗੁਰੂ ਹੀ ਕਰਵਾਉਂਦਾ ਹੈ। ਉਹ ਘਾਲਣਾ ਕਰਵਾ ਕੇ ਆਪਣੇ ਚਰਨੀ ਵੀ ਆਪ ਹੀ ਲਾਉਂਦਾ ਹੈ। ਇਹ ਸਭ ਕੁਛ ਉਹ ਆਪ ਹੀ ਕਰਨ ਵਾਲਾ ਹੈ। ਇਹ ਪਿਰਮ ਪਿਆਲਾ ਖਸਮ ਕਾ, ਜੈ ਭਾਵੈ ਤੈ ਦੇ। ਇਹ ਜੋ ਪ੍ਰੇਮ ਦਾ ਪਿਆਲਾ ਹੈ, ਇਹ ਜੋ ਖਸਮ ਦਾ ਪ੍ਰੇਮ ਦਾ ਪਿਆਲਾ ਹੈ, ਇਹ ਉਸ ਖਸਮ ਦੇ ਹੀ ਹੱਥ ਹੈ। ਜਿਸ ਨੂੰ ਉਹ ਚਾਹੁੰਦਾ ਹੈ ਉਸ ਨੂੰ ਹੀ ਉਹ ਦਿੰਦਾ ਹੈ। ਜੈ ਭਾਵੈ ਤੈ ਦੇ, ਜਿਹੜਾ ਉਸ ਨੂੰ ਪਿਆਰਾ ਲੱਗਦਾ ਹੈ, ਭਾਉਂਦਾ ਹੈ, ਉਸ ਨੂੰ ਹੀ ਉਹ ਦਿੰਦਾ ਹੈ। ਇਹ ਸਭ ਕੁਝ ਉਸ ਵਾਹਿਗੁਰੂ ਦੇ ਹੱਥ ਹੈ। ਇਹ ਪਰਮ ਪਿਆਲਾ ਜੋ ਪਰਮ ਪਿਆਲਾ ਜੋ ਖਸਮ ਦਾ ਹੈ, ਇਹ ਉਸ ਵਾਹਿਗੁਰੂ ਦੇ ਹੱਥ ਹੈ, ਇਹ ਸਾਡੇ ਹੱਥ ਨਹੀਂ। ਅਸੀਂ ਇੱਥੇ ਸੰਗਤ ਵਿੱਚ ਆਉਂਦੇ ਹਾਂ, ਸੰਗਤ ਵਿੱਚ ਜੁੜ ਕੇ ਉਸ ਵਾਹਿਗੁਰੂ ਦਾ ਨਾਮ simran ਕਰਦੇ ਹਾਂ। ਇਹ ਸਭ ਕੁਝ ਆਪ ਹੀ ਵਾਹਿਗੁਰੂ ਬਖਸ਼ਿਸ਼ ਕਰਦਾ ਹੈ, ਤਾਂ ਹੀ ਅਸੀਂ ਸੰਗਤ ਵਿੱਚ ਆਉਂਦੇ ਹਾਂ, ਤਾਂ ਹੀ ਅਸੀਂ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਾਂ, ਜਿਨ੍ਹਾਂ ਤੇ ਬਖਸ਼ਿਸ਼ ਹੋਈ, ਜਿਨ੍ਹਾਂ ਨੂੰ ਉਹ ਇਸ ਪਾਸੇ ਤੋਰਦਾ ਹੈ। ਇਹ ਸਭ ਕੁਝ ਉਸ ਵਾਹਿਗੁਰੂ ਦੇ ਹੀ ਹੱਥ ਹੈ, ਉਸ ਪਰਮਾਤਮਾ ਦੇ ਹੀ ਹੱਥ ਹੈ। ਪੌੜੀ ਵੇਖੀ ਸ੍ਰਿਸ਼ਟ ਉਪਾਈਨ, ਸਭ ਹੁਕਮ ਆਵੈ ਜਾਏ ਸਮਾਹੀ।
ਵੇਖੀ ਭਾਂਤ ਭਾਂਤ ਦੀ, ਕਈ ਕਿਸਮਾਂ ਦੀ, ਇਹ ਜੋ ਸ੍ਰਿਸ਼ਟੀ ਹੈ ਉਸ ਵਾਹਿਗੁਰੂ ਨੇ ਸਾਜੀ ਹੈ। ਵੇਖੀ ਸ੍ਰਿਸ਼ਟ ਉਪਾਇਨ, ਇਹ ਸ੍ਰਿਸ਼ਟੀ ਉਸ ਵਾਹਿਗੁਰੂ ਨੇ ਜੋ ਸਾਜੀ ਹੈ, ਇਸ ਨੂੰ ਕਈ ਕਿਸਮਾਂ ਦਾ, ਕਈ ਰੰਗਾਂ ਦਾ ਇਸ ਸ੍ਰਿਸ਼ਟੀ ਨੂੰ ਸਾਜਿਆ ਹੈ। ਸਭ ਹੁਕਮ ਆਵੈ ਜਾਏ ਸਮਾਹੀ, ਅਤੇ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੀ ਸਭ ਜੀਵ ਆਉਂਦੇ ਹਨ ਅਤੇ ਫਿਰ ਮਰ ਕੇ ਉਸ ਦੇ ਵਿੱਚ ਸਮਾਉਂਦੇ ਹਨ। ਆਪੇ ਵੇਖ ਵਿਗਸਦਾ ਦੂਜਾ ਕੋ ਨਾਹੀ। ਆਪਣੀ ਸ੍ਰਿਸ਼ਟੀ ਜੋ ਉਸਨੇ ਰਚੀ ਹੈ, ਇਸ ਸ੍ਰਿਸ਼ਟੀ ਨੂੰ ਵੇਖ ਵੇਖ ਕੇ ਉਹ ਵਾਹਿਗੁਰੂ ਆਪ ਪ੍ਰਸੰਨ ਹੁੰਦਾ ਹੈ, ਵਿਗਸਦਾ ਹੈ। ਦੂਜਾ ਕੋ ਨਾਹੀ, ਉਸ ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਉਸਦੇ ਬਰਾਬਰ ਦਾ ਹੈ ਹੀ ਨਹੀਂ ਹੈ। ਉਹ ਵਾਹਿਗੁਰੂ ਆਪਣੇ ਆਪ 'ਚ ਆਪ ਹੀ ਹੈ, ਕਿਉਂਕਿ ਸਤਿਗੁਰੂ ਜੀ ਇਸੇ ਕਰਕੇ ਤਾਂ ਕਹਿੰਦੇ ਹਨ ਇੱਕ ਓੰਕਾਰ ਓਮ। ਉਹ ਵਾਹਿਗੁਰੂ ਜੋ ਹੈ ਉਹ ਸਿਰਫ ਇੱਕ ਹੀ ਹੈ ਅਤੇ ਉਹ ਨਿਰੰਤਰ ਹੈ, ਉਹ ਨਿਰੰਤਰ ਰਸ ਚੱਲ ਰਿਹਾ ਹੈ। ਜਿਉ ਭਾਵੈ ਤਿਉ ਰਖ ਤੂੰ ਗੁਰ ਸ਼ਬਦ ਬੁਝਾਈ। ਹੇ ਵਾਹਿਗੁਰੂ, ਜਿਸ ਤਰ੍ਹਾਂ ਤੂੰ ਚਾਹੁੰਦਾ ਹੈ ਉਸੇ ਤਰ੍ਹਾਂ ਇਹਨਾਂ ਜੀਵਾਂ ਨੂੰ ਤੂੰ ਰੱਖਦਾ ਹੈ, ਇਹ ਤੇਰੇ ਹੱਥ ਹੈ। ਗੁਰ ਸ਼ਬਦ ਬੁਝਾਈ, ਅਤੇ ਜੀਵਾਂ ਨੂੰ ਗੁਰੂ ਦੇ ਸ਼ਬਦ ਦੇ ਨਾਲ ਤੂੰ ਬੁਝਾ ਦਿੰਦਾ ਹੈ, ਮੱਤ ਦਿੰਦਾ ਹੈ, ਉਹਨਾਂ ਨੂੰ ਅਸਲੀ ਰਸਤਾ ਸਮਝਾ ਦਿੰਦਾ ਹੈ ਕਿ ਉਸ ਵਾਹਿਗੁਰੂ ਨੂੰ ਮਿਲਣ ਦਾ ਰਸਤਾ ਕੀ ਹੈ। ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ, ਗੁਰੂ ਦੇ ਸ਼ਬਦ ਦੇ ਰਾਹੀਂ ਵਾਹਿਗੁਰੂ ਤੂੰ ਬੁਝਾ ਦਿੰਦਾ ਹੈ ਕਿ ਅਸਲੀ ਰਸਤਾ ਕੀ ਹੈ, ਆਪਣਾ ਜੀਵਨ ਕਿਸ ਤਰ੍ਹਾਂ ਸਫਲ ਕਰਨਾ ਹੈ। ਇਹ ਗੁਰੂ ਦਾ ਸ਼ਬਦ ਹੀ ਬੁਝਾਉਂਦਾ ਹੈ, ਗੁਰੂ ਦਾ ਸ਼ਬਦ ਹੀ ਦੱਸਦਾ ਹੈ। ਸਭਨਾ ਤੇਰਾ ਜ਼ੋਰ ਹੈ, ਜਿਉ ਭਾਵੈ ਤਿਵੈ ਚਲਾਈ। ਇਹ ਵਾਹਿਗੁਰੂ ਸਾਰਿਆਂ ਨੂੰ ਤੇਰਾ ਹੀ ਆਸਰਾ ਹੈ। ਜਿਸ ਜਿਉ ਭਾਵੈ ਤਿਵੈ ਚਲਾਈ, ਅਤੇ ਸਾਰਿਆਂ ਨੂੰ ਜਿਸ ਤਰ੍ਹਾਂ ਤੂੰ ਚਾਹੁੰਦਾ ਹੈ ਉਸ ਤਰ੍ਹਾਂ ਹੀ ਚਲਾ ਰਿਹਾ ਹੈ। ਤੁਧ ਜੇਵਡ ਮੈਂ ਨਾਹਿ ਕੋਇ, ਕਿਸ ਆਖ ਸੁਨਾਈ। ਤੇਰੇ ਬਰਾਬਰ ਦਾ ਹੋਰ ਕੋਈ ਵੀ ਨਹੀਂ ਹੈ। ਕਿਸ ਆਖ ਸੁਣਾਈ, ਮੈਂ ਕਿਸ ਨੂੰ ਤੇਰੇ ਬਰਾਬਰ ਦਾ ਸਮਝਾਂ ਜਾਂ ਤੇਰੇ ਬਰਾਬਰ ਦਾ ਕੋਈ ਵੀ ਨਹੀਂ ਹੈ। ਤੂੰ ਆਪਣੇ ਆਪ ਦੇ ਸਿਰਫ ਆਪਣੇ ਆਪ ਹੀ ਹੈ, ਤੇਰੇ ਬਰਾਬਰ ਦਾ ਹੋਰ ਕੋਈ ਹੈ ਹੀ ਨਹੀਂ ਹੈ, ਤੇਰਾ ਕੋਈ ਸ਼ਰੀਕ ਨਹੀਂ ਹੈ, ਤੂੰ ਆਪਣੇ ਆਪ ਹੀ ਹੈ। ਤੋ ਸਤਿਗੁਰੂ ਜੀ ਇਸ ਪੌੜੀ ਦੇ ਵਿੱਚ ਸਾਨੂੰ ਸੁਮੱਤ ਬਖਸ਼ਦੇ ਹੋਏ ਕਹਿ ਰਹੇ ਹਨ ਕਿ ਉਹ ਵਾਹਿਗੁਰੂ ਗੁਰੂ ਦੇ ਸ਼ਬਦ ਦੇ ਰਾਹੀਂ ਸਾਨੂੰ ਅਸਲੀ ਰਸਤਾ ਦਰਸਾਉਂਦਾ ਹੈ। ਗੁਰ ਸ਼ਬਦ ਬੁਝਾਈ, ਗੁਰੂ ਦੇ ਸ਼ਬਦ ਦੇ ਰਾਹੀਂ ਸਾਨੂੰ ਉਸ ਵਾਹਿਗੁਰੂ ਦੇ ਨਾਲ ਕਿਸ ਤਰ੍ਹਾਂ ਜੁੜਨਾ ਹੈ, ਆਤਮ ਗਿਆਨ ਕਿਸ ਤਰ੍ਹਾਂ ਪ੍ਰਾਪਤ ਕਰਨਾ ਹੈ, ਇਹ ਸਭ ਕੁਝ ਉਹ ਗੁਰੂ ਦੇ ਸ਼ਬਦ ਦੇ ਰਾਹੀਂ ਵਾਹਿਗੁਰੂ ਆਪ ਹੀ ਬੁਝਾਉਂਦਾ ਹੈ। ਤਾਂ ਗੁਰੂ ਦਾ ਸ਼ਬਦ ਹੀ ਅਸਲੀ ਰਸਤਾ ਹੈ, ਗੁਰੂ ਦੀ ਬਾਣੀ ਹੀ ਅਸਲੀ ਰਸਤਾ ਹੈ। ਗੁਰੂ ਦੀ ਬਾਣੀ ਦੇ ਨਾਲ ਜੁੜੀਏ, ਗੁਰੂ ਦੇ ਸ਼ਬਦ ਦੇ ਨਾਲ ਜੁੜੀਏ, ਗੁਰੂ ਦਾ ਸ਼ਬਦ ਕੀ ਕਹਿ ਰਿਹਾ ਹੈ ਉਸ ਤੇ ਵਿਚਾਰ ਕਰੀਏ, ਗੁਰੂ ਦੇ ਸ਼ਬਦ ਨੂੰ ਗਾਉਂਦੇ ਹੋਏ ਆਪਣੀ ਸੁਰਤ ਉਸ ਸ਼ਬਦ ਦੇ ਵਿੱਚ ਜੋੜੀਏ ਅਤੇ ਉਸ ਪਰਮਾਤਮਾ ਦੀ ਸਿਫਤ ਸਲਾਹ ਕਰੀਏ। ਇਹ ਸਭ ਕੁਝ ਉਸ ਪਰਮਾਤਮਾ ਦੇ ਹੱਥ ਹੈ। ਉਹ ਆਪ ਹੀ ਉੱਦਮ ਦਵਾ ਕੇ ਆਪ ਹੀ ਸਭ ਕੁਝ ਇਸ ਸੰਗਤ ਦੇ ਵਿੱਚ ਭੇਜਦਾ ਹੈ, ਆਪ ਹੀ ਗੁਣ ਗਵਾਉਂਦਾ ਹੈ, ਆਪ ਹੀ ਘਾਲ ਕਮਾਈ ਕਰਵਾਉਂਦਾ ਹੈ। ਇਹ ਸਭ ਕੁਝ ਉਸ ਵਾਹਿਗੁਰੂ ਦੇ ਹੱਥ ਹੈ। ਉਸ ਵਾਹਿਗੁਰੂ ਦੀ ਸ਼ਰਨ ਆਈਏ, gurbani ਨਾਲ ਜੁੜੀਏ, ਗੁਰੂ ਦੇ ਸ਼ਬਦ ਨਾਲ ਜੁੜੀਏ, ਤਾਂ ਜੋ ਆਪਣਾ ਜਨਮ ਜੋ ਹੈ ਉਹ ਸਫਲਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।